Sarbjit sangrurvi ਦੀ ਕਵਿਤਾ। ਲੋੜ ਜਦੋਂ ਸੀ ਮੈਨੂੰ ਮੈਨੂੰ ਤੇਰੀ ਲੋੜ ਬਥੇਰੀ। ਲੋੜ ਜਦੋਂ ਸੀ ਮੈਨੂੰ ਮੈਨੂੰ ਤੇਰੀ ਬਥੇਰੀ। ਛੱਡਿਆ ਸਾਥ ਮੇਰਾ, ਨਾ ਸੁਣੀ ਇੱਕ ਮੇਰੀ। ਲੋੜ ਜਦੋਂ ਸੀ ਮੈਨੂੰ ਮੈਨੂੰ ਤੇਰੀ ਬਥੇਰੀ। ਛੱਡਿਆ ਸਾਥ ਮੇਰਾ, ਨਾ ਸੁਣੀ ਇੱਕ ਮੇਰੀ। ਲੱਗਿਆ ਕਈ ਵਾਰੀ ਮੈਨੂੰ ਰੰਗ ਕਿਸੇ ਦਾ ਚੜ੍ਹਿਆ। ਤੇਰੇ ਦਿਲ ਅੰਦਰ ਕੋਈ ਹੋਰ ਹੀ ਹੈ, ਕੋਈ ਹੋਰ ਹੀ ਹੈ, ਕੋਈ ਹੋਰ ਹੀ ਹੈ ਵੜਿਆ, ਕੋਈ ਹੋਰ ਹੀ ਹੈ ਵੜਿਆ। ਲੱਗੇ ਕਦੇ ਕਦੇ ਮੈਨੂੰ ਦਿਲ ਤੇਰਾ ਮੈਥੋਂ ਭਰਿਆ। ਲੱਗੇ ਕਦੇ ਕਦੇ ਮੈਨੂੰ ਦਿਲ ਤੇਰਾ ਮੈਥੋਂ ਭਰਿਆ। ਤਾਂ ਹੀ ਕਦਮ ਕੋਈ ਚੁੱਕਣ ਵੇਲੇ ਨਾ ਕਦੇ ਦਿਲ ਤੇਰਾ ਡਰਿਆ। ਤਾਂ ਹੀ ਕਦਮ ਕੋਈ ਚੁੱਕਣ ਵੇਲੇ ਨਾ ਕਦੇ ਦਿਲ ਤੇਰਾ ਡਰਿਆ। ਲੋੜ ਜਦੋਂ ਸੀ ਮੈਨੂੰ ਮੈਨੂੰ ਤੇਰੀ ਬਥੇਰੀ। ਛੱਡਿਆ ਸਾਥ ਮੇਰਾ, ਨਾ ਸੁਣੀ ਇੱਕ ਮੇਰੀ। ਤੇਰੇ ਲਈ ਤਾਂ ਪਿਆਰ ਸਦਾ ਖੇਲ ਜਿਸਮਾਂ ਦਾ ਹੀ ਰਿਹਾ। ਨਾ ਕਦੇ ਕੋਈ ਗੱਲ ਮੰਨੀ ਮੇਰੀ, ਨਾ ਕਦੇ ਖੁੱਲ੍ਹ ਮੈਨੂੰ ਤੂੰ ਕਿਹਾ, ਨਾ ਕਦੇ ਖੁੱਲ੍ਹ ਮੈਨੂੰ ਤੂੰ ਕਿਹਾ। ਲੋੜ ਜਦੋਂ ਸੀ ਮੈਨੂੰ, ਲੋੜ ਜਦੋਂ ਸੀ ਮੈਨੂੰ ਮੈਨੂੰ ਤੇਰੀ ਬਥੇਰੀ। ਛੱਡਿਆ ਸਾਥ ਮੇਰਾ, ਨਾ ਸੁਣੀ ਇੱਕ ਮੇਰੀ। ਛੱਡਿਆ ਸਾਥ ਮੇਰਾ, ਨਾ ਸੁਣੀ ਇੱਕ ਮੇਰੀ। ਲੋੜ ਜਦੋਂ ਸੀ ਮੈਨੂੰ ਮੈਨੂੰ ਤੇਰੀ ਬਥੇਰੀ। ਛੱਡਿਆ ਸਾਥ ਮੇਰਾ, ਨਾ ਸੁਣੀ ਇੱਕ ਮੇਰੀ। ਲੱਗਿਆ ਕਈ ਵਾਰੀ ਮੈਨੂੰ ਰੰਗ ਕਿਸੇ ਦਾ ਚੜ੍ਹਿਆ। ਲੱਗਿਆ ਕਈ ਵਾਰੀ ਮੈਨੂੰ ਰੰਗ ਕਿਸੇ ਦਾ ਚੜ੍ਹਿਆ। ਲੱਗਿਆ ਕਈ ਵਾਰੀ, ਲੱਗਿਆ ਕਈ ਵਾਰੀ, ਲੱਗਿਆ ਕਈ ਵਾਰੀ, ਲੱਗਿਆ ਕਈ ਵਾਰੀ ਮੈਨੂੰ ਰੰਗ ਕਿਸੇ ਦਾ ਚੜ੍ਹਿਆ। ਤੇਰੇ ਦਿਲ ਅੰਦਰ ਕੋਈ ਹੋਰ ਹੀ ਹੈ, ਤੇਰੇ ਦਿਲ ਅੰਦਰ ਕੋਈ ਹੋਰ ਹੀ ਹੈ, ਕੋਈ ਹੋਰ ਹੀ ਹੈ ਵੜਿਆ, ਕੋਈ ਹੋਰ ਹੀ ਹੈ ਵੜਿਆ।
ਲੱਗੇ ਕਦੇ ਕਦੇ ਮੈਨੂੰ ਦਿਲ ਤੇਰਾ ਮੈਥੋਂ ਭਰਿਆ, ਲੱਗੇ ਕਦੇ ਕਦੇ ਮੈਨੂੰ ਦਿਲ ਤੇਰਾ ਮੈਥੋਂ ਭਰਿਆ, ਤਾਂ ਹੀ ਕਦਮ ਕੋਈ ਚੁੱਕਣ ਵੇਲੇ, ਤਾਂ ਹੀ ਕਦਮ ਕੋਈ ਚੁੱਕਣ ਵੇਲੇ, ਨਾ ਕਦੇ ਦਿਲ ਤੇਰਾ ਡਰਿਆ, ਨਾ ਕਦੇ ਦਿਲ ਤੇਰਾ ਡਰਿਆ, ਤੇਰਾ ਡਰਿਆ।